ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana police ਨੂੰ ਮਿਲੀ ਵੱਡੀ ਸਫਲਤਾ, ਚੋਰ ਲੁਟੇਰੇ ਗਿਰੋਹ ਦੇ ਦੋ ਮੈਂਬਰ ਨੂੰ ਚੋਰੀ ਦੇ 12 ਮੋਟਰਸਾਈਕਲ ਸਮੇਤ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜੀ?
ਸ੍ਰੀ ਸਵਪਨ ਸ਼ਰਮਾ ਜੀ, ਪੁਲਿਸ ਕਮਿਸ਼ਨਰ ਲੁਧਿਆਣਾ ਦੇ ਨਿਰਦੇਸ਼ਾਂ ਥੱਲੇ ਤੇ ਅਮਨਦੀਪ ਸਿੰਘ ਬਰਾੜ ADCP investigation ਤੇ ਹਰਸ਼ਪ੍ਰੀਤ ਸਿੰਘ ACP investigation ਤੇ ਸੀਏ ਦੀ ਟੀਮ ਵੱਲੋਂ ਜਿਹੜਾ ਕੱਲ ਕਾਰਵਾਈ ਕੀਤੀ ਹੈ, ਉਹਦੇ ਵਿੱਚ ਹੰਬੜਾ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਜਿਨ੍ਹਾਂ ਤੋਂ ਚੈੱਕ ਕਰਨ ਤੇ ਦੇਖਿਆ ਕਿ ਉਹ ਮੋਟਰਸਾਈਕਲ ਖੁਦ ਵੀ ਚੋਰੀ ਦਾ ਸੀ ਤੇ ਇਹਨਾਂ ਦੀ ਪੁੱਛਗਿੱਛ ਤੇ ਬਾਅਦ ਇਹਨਾਂ ਕੋਲੋਂ ਤਿੰਨ ਮੋਟਰਸਾਈਕਲ ਇੱਕ ਤੇ ਅੱਗੇ ਨੌ ਮੋਟਰਸਾਈਕਲ ਇੱਕ, ਇਹ ਸਾਰੇ ਇਹ ਰਿਕਵਰ ਹੋਏ ਤੇ ਕੁੱਲ 12 ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕੀਤੇ ਨੇ ਤੇ ਇਹਨਾਂ ਤੇ ਮੁਕੱਦਮਾ ਨੰਬਰ 162 ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 8 ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਅੱਗੇ ਹੋਰ ਇਹਨਾਂ ਤੋਂ ਪੁੱਛਗਿੱਛ ਕਰਕੇ ਜਿਹੜੇ ਵੱਡੇ ਖੁਲਾਸੇ ਹੋਣ ਦੀ ਆਸ ਹੈ ਕਿ ਜਿਹੜੀਆਂ ਇੰਨੀਆਂ ਚੋਰੀਆਂ ਹੋਈਆਂ ਤੇ ਇਹਨਾਂ ਨੇ ਹੋਰ ਕਿੰਨੀਆਂ ਕੁ ਚੋਰੀਆਂ ਕੀਤੀਆਂ ਤੇ ਕਿੱਥੇ ਵੇਚਦੇ ਸੀ, ਸਾਰਾ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੇ ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਵੀ ਅਸੀਂ ਬਿਜ਼ੀ ਰਹੇ ਹਾਂ ਕਾਫੀ, ਤੇ ਇਸ ਲਈ ਉਹ ਤੋਂ ਬਾਅਦ ਇਲੈਕਸ਼ਨ ਤੋਂ ਇਮੀਡੀਏਟ ਬਾਅਦ ਜਿਹੜਾ ਸਾਡੇ ਵੱਲੋਂ ਇਹ ਕੀਤੀ ਕਾਰਵਾਈ, ਇੱਕ ਮੈਨੂੰ ਲੱਗਦਾ ਵੀ ਹੋਰ ਕਾਫੀ ਜ਼ਿਆਦਾ ਇਹਨਾਂ ਤੋਂ ਰਿਕਵਰੀਆਂ ਹੋਣ ਦੀ ਆਸ ਹੈ।